ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਹੀਰਾ ਸਿੰਘ ਦਰਦ ਜੀ ਬਾਰੇ 25 ਮਹੱਤਵਪੂਰਨ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਹੀਰਾ ਸਿੰਘ ਦਰਦ ਦਾ ਜਨਮ ਕਦੋਂ ਹੋਇਆ ਅਤੇ ਕਿੱਥੇ ਹੋਇਆ? ਉੱਤਰ, 1889 ਵਿੱਚ ਘਗਰੋਟ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿੱਚ ਹੋਇਆ। ਹੀਰਾ ਸਿੰਘ ਦਰਦ ਨੇ ਪਹਿਲੀ ਕਹਾਣੀ ਸ਼ਹੀਦ ਦੀ ਅਮਾਨਤ ਕਦੋਂ ਲਿਖੀ? 1926 ਵਿੱਚ। ਹੀਰਾ ਸਿੰਘ ਦਰਦ ਨੇ ਪਹਿਲੀ ਵਾਰ ਤਖੱਲਸ ਦਰਦ ਦੀ ਵਰਤੋਂ ਕਦੋਂ ਕੀਤੀ? 1922 ਵਿੱਚ। 1922 ਤੋਂ ਪਹਿਲਾਂ ਹੀਰਾ ਸਿੰਘ ਦਰਦ ਨੇ ਕਿਹੜਾ ਤਖੱਲਸ ਵਰਤਿਆ? ਦੁਖੀਆ। ਹੀਰਾ ਸਿੰਘ ਦਰਦ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਦਰਦ ਸੁਨੇਹੇ। ਦਰਦ ਸੁਨੇਹੇ ਦਾ ਪ੍ਰਕਾਸ਼ਨ ਕਾਲ ਦੱਸੋ। 1920। ਦਰਦ ਸੁਨੇਹੇ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤਿੰਨ ਭਾਗਾਂ ਵਿੱਚ। ਹੀਰਾ ਸਿੰਘ ਦਰਦ ਨੇ ਫੁਲਵਾੜੀ ਪੱਤਰਿਕਾ ਕਦੋਂ ਸ਼ੁਰੂ ਕੀਤੀ? 1924 ਵਿੱਚ। ਹੀਰਾ ਸਿੰਘ ਦਰਦ ਨੇ ਦੈਨਿਕ ਅਖਬਾਰ ਅਕਾਲੀ ਕਦੋਂ ਸ਼ੁਰੂ ਕੀਤਾ? 1920 ਵਿੱਚ ਸੁੰਦਰ ਸਿੰਘ ਲਾਇਲਪੁਰੀ ਅਤੇ ਮੰਗਲ ਸਿੰਘ ਨਾਲ ਮਿਲ ਕੇ। ਫੁਲਵਾੜੀ ਪੱਤਰ ਕਦੋਂ ਤੱਕ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਰਿਹਾ? 1920 ਤੱਕ। ਫੁਲਵਾੜੀ ਪੱਤਰ ਮਾਸਿਕ ਹੈ ਜਾਂ ਦੈਨਿਕ? ਮਾਸਿਕ। ਉਪਕਾਰਾਂ ਦੀ ਵੰਨਗੀ ਅਤੇ ਸਿੱਖ ਬੱਚਿਓ ਜਾਗੋ ਕਿਹੜੀਆਂ ਰਚਨਾਵਾਂ ਹਨ ਅਤੇ ਇਹ ਕਦੋਂ ਆਈਆਂ? ਇਹ ਇਤਿਹਾਸਿਕ ਤੇ ਧਾਰਮਿਕ ਰਚਨਾਵਾਂ ਸਨ। ਇਹ ਕ੍ਰਮਵਾਰ 1912 ਤੇ 1913 ਵਿੱਚ ਆਈਆਂ। ਸ਼ੁਰੂ ਵਿੱਚ ਹੀਰਾ ਸਿੰਘ ਦਰਦ ਦਾ ਸੰਬੰਧ ਕਿਸ ਧਰਮ ਨਾਲ ਸੀ? ਹਿੰਦੂ। ਹੀਰਾ ਸਿੰਘ ਦਰਦ ਜੀਵਨ ਅਤੇ ਰਚਨਾ ਪੁਸਤਕ ਕਿਸ ਦੀ ਹੈ? ਜੀਤ ਸਿੰਘ ਸੀਤਲ ਦੀ। ਹੀਰਾ ਸਿੰਘ ਦਰਦ ਨੇ ਪਹਿਲੀ ਵਾਰ ਤਖੱਲਸ ਦਰਦ ਦੀ ਵਰਤੋਂ ਕਦੋਂ ਤੇ ਕਿਹੜੀ ਕਵਿਤਾ ਵਿੱਚ ਕੀਤੀ? 1922 ਵਿੱਚ ਚਾਰੇ ਪਾਸੇ ਧੁੰਮ ਪੈ ਗਈ ਤੇਰੇ ਨਾਮ ਦੀ ਕਵਿਤਾ ਵਿੱਚ ਕੀਤੀ। ਹੀਰਾ ਸਿੰਘ ਦਰਦ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਸਨ? ਬ੍ਰਾਹਮਣ ਜਾਤੀ ਨਾਲ। ਚੰਗੇ ਨਾ ਹਿੰਦੂ ਸਾਰੇ, ਮੰਦੇ ਚਮਿਆਰ ਨਾ, ਉੱਚਾ ਤੇ ਨੀਚਾਂ ਦੀ ਦਰਗਹਿ ਵਿਚਾਰ ਨਾ, ਉੱਚਾ ਹੈ ਸੋਈ ਜਿਹੜਾ ਰੱਬ ਨੂੰ ਚਿਤਾਰਦਾ ਕਿਸ ਦੀਆਂ ਸਤਰਾਂ ਹਨ? ਹੀਰਾ ਸਿੰਘ ਦਰਦ ਦੀਆਂ। 1919 ਅੰਮ੍ਰਿਤਸਰ ਵਿਖੇ ਕਾਂਗਰਸ ਦੇ ਸਮਾਗਮ ਵਿੱਚ ਹੀਰਾ ਸਿੰਘ ਦਰਦ ਨੇ ਕਿਹੜੀ ਕਵਿਤਾ ਗਾਈ? ਦਸ਼ਮੇਸ਼ ਦੀ ਫੋਟੋ। ਸਮੁੰਦਰੋਂ ਪਾਰ ਦਾ ਸੁਨੇਹਾ ਕਵਿਤਾ ਕਿਸ ਨਾਲ ਸੰਬੰਧਿਤ ਹੈ? ਜੇਲ੍ਹਾਂ ਵਿਚਲੇ ਕੈਨੇਡੀਅਨ ਸਿੱਖਾਂ ਨਾਲ ਸੰਬੰਧਿਤ। ਹੀਰਾ ਸਿੰਘ ਦਰਦ ਨੇ ਕਿਸ ਅਖਬਾਰ ਵਿੱਚ ਕੰਮ ਕੀਤਾ? ਅਕਾਲੀ, ਖਾਲਸਾ ਸੇਵਕ, ਕੌਮੀ ਦਰਦ। ਹੀਰਾ ਸਿੰਘ ਦਰਦ ਦੀ ਅੰਤਿਮ ਪ੍ਰਕਾਸ਼ਨਾ ਕਿਹੜੀ ਹੈ? ਚੋਣਵੇਂ ਦਰਦ ਸੁਨੇਹੇ। ਬਾਬਾ ਗੁਰਦਿੱਤ ਸਿੰਘ ਦਾ ਦਿਲ ਕਿਸ ਨੂੰ ਕਿਹਾ ਗਿਆ ਹੈ? ਹੀਰਾ ਸਿੰਘ ਦਰਦ ਨੂੰ। ਹੀਰਾ ਸਿੰਘ ਦਰਦ ਨੇ ਕਿਸ ਗੁਰਦੁਆਰੇ ਦੀ ਦੀਵਾਰ ਦੀ ਮੁੜ ਉਸਾਰੀ ਦੇ ਅੰਦੋਲਨ ਵਿੱਚ ਭਾਗ ਲਿਆ? ਗੁਰਦੁਆਰਾ ਰਕਾਬਗੰਜ ਸਾਹਿਬ।
ਚੋਣਵੇਂ ਦਰਦ ਸੁਨੇਹੇ ਵਿੱਚ ਹੀਰਾ ਸਿੰਘ ਨੇ ਕਿਸ ਨੂੰ ਲਲਕਾਰਿਆ ਹੈ? ਭਾਈ ਵੀਰ ਸਿੰਘ ਨੂੰ। ਇਸ ਵਿਸ਼ੇ ਪੱਖੋਂ ਹੀਰਾ ਸਿੰਘ ਦੀਆਂ ਕਵਿਤਾਵਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੈ? ਪੰਜ ਭਾਗਾਂ ਵਿੱਚ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ Please like, share ਤੇ subscribe ਜ਼ਰੂਰ ਕਰਨਾ।